ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੀ ਹਾਂ। ਅੱਜ ਮੈਂ ਵੀਡੀਓ ਬਣਾਈ ਸੀ ਖਾਣੇ ਪੀਣੇ ਤੇ, ਮੈਂ ਕਿਹਾ ਚਲੋ ਬਣਾਈਏ, ਤੇ ਨਾਲ ਇੱਕ ਵੀਡੀਓ ਫਿਰ ਮੈਂ ਪਾਵਾਂਗੀ ਜੰਗਲਾਂ ਦੇ ਵਿੱਚ ਅਸੀਂ ਗੇੜਾ ਕੱਢਣ ਗਏ ਸੀ, ਉਹ ਵੀ ਦਿਖਾਉਂਗੀ ਨੈਕਸਟ ਵੀਡੀਓ ਦੇ ਵਿੱਚ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਪਕੌੜੇ। ਸਾਰੇ ਕਹਿੰਦੇ ਪਕੌੜੇ ਕਾਫੀ ਚਿਰ ਹੋ ਗਿਆ ਨਹੀਂ ਬਣਾਏ, ਤਾਂ ਅੱਜ ਮੈਂ ਸੋਚਿਆ ਚਲ ਅੱਜ ਆਪਾਂ ਪਕੌੜੇ ਬਣਾਉਣੇ ਆ। ਪਕੌੜਿਆਂ ਦੇ ਵਿੱਚ ਮੈਂ ਪਾ ਰਹੀ ਹਾਂ ਪਾਲਕ, ਆਲੂ ਤੇ ਪਿਆਜ਼, ਤੇ ਮੋਟੀਆਂ ਮੋਟੀਆਂ ਮੈਂ ਕੱਟ ਕੇ ਸੱਟ ਰਹੀ ਹਾਂ ਹਰੀਆਂ ਮਿਰਚਾਂ, ਕਿਉਂਕਿ ਸਾਰੇ ਕਹਿੰਦੇ ਮਿਰਚਾਂ ਦਾ ਟੇਸਟ ਨਹੀਂ ਆਉਂਦਾ। ਫਿਰ ਮੈਂ ਮੋਟੀਆਂ ਮੋਟੀਆਂ ਮਿਰਚਾਂ ਥੋੜ੍ਹੀਆਂ ਸੁੱਟਦੀ ਹਾਂ ਵਿੱਚ, ਤਾਂ ਕਿ ਇਹ ਮਿਰਚਾਂ ਦਾ ਟੇਸਟ ਇਹਨਾਂ ਨੂੰ ਚੰਗੀ ਤਰ੍ਹਾਂ ਆ ਜਾਏ ਕਿ ਪਤਾ ਲੱਗੇ ਕਿ ਅਸੀਂ ਮਿਰਚਾਂ ਖਾ ਰਹੇ, ਮਿਰਚਾਂ ਖਾਧੀਆਂ ਆ। ਤੇ ਮੈਂ ਬਾਹਲਾ ਕੁਛ ਇਹਨਾਂ ਦੇ ਵਿੱਚ ਨਹੀਂ ਪਾਉਂਦੀ ਹੁੰਦੀ। ਇਹ ਮੈਂ ਪਾ ਰਹੀ ਹਾਂ ਅਦਰਕ, ਤੇ ਮੈਂ ਬਾਹਲਾ ਚੀਜ਼ਾਂ ਨਹੀਂ ਪਾਉਂਦੀ ਹੁੰਦੀ ਕਿ ਟੂ ਮੱਚ ਹੋ ਜਾਣ, ਤੇ ਪਾਉਂਗੀ ਉਹੀ ਮੇਨ ਚੀਜ਼ਾਂ ਜਿਹੜੀਆਂ ਆਪਾਂ ਪਾਉਂਦੇ ਹਾਂ। ਇਹ ਮੈਂ ਪਾ ਰਹੀ ਹਾਂ ਇਹਦੇ ਵਿੱਚ ਦਹੀਂ। ਜੇ ਤੁਸੀਂ ਨਹੀਂ ਦਹੀਂ ਵਾਲੇ ਪਕੌੜੇ ਬਣਾਏ ਤਾਂ ਜ਼ਰੂਰ ਦਹੀਂ ਪਾ ਕੇ ਬਣਾ ਕੇ ਦੇਖਿਓ। ਵੈਸੇ ਕਈ ਲੋਕ ਟਮਾਟੋ ਵੀ ਪਾਉਂਦੇ ਆ, ਪਰ ਮੈਂ ਦਹੀਂ ਵੀ ਪਾ ਲੈਂਦੀ ਹਾਂ, ਟਮਾਟੋ ਵੀ ਪਾ ਲੈਂਦੀ ਹਾਂ। ਤੇ ਆਪਣਾ ਹੈਗਾ ਨੂਣ, ਮਿਰਚ, ਮਸਾਲਾ ਜਿਹੜੇ ਆਪਾਂ ਨੋਰਮਲੀ ਪਾਉਂਦੇ ਹਾਂ। ਕੋਈ ਜ਼ਿਆਦਾ ਮੈਂ ਇਹਦੇ ਵਿੱਚ ਜ਼ਿਆਦਾ, ਜੇ ਤੁਸੀਂ ਅੰਬ ਚੂਰਨ ਤੇ ਨਾਰਦਾਨਾ ਪਾ ਲਓ ਤਾਂ ਉਹਦੇ ਨਾਲ ਹੋਰ ਵੀ ਬਹੁਤ ਜ਼ਿਆਦਾ ਟੇਸਟ ਬਣ ਜਾਂਦਾ। ਨਾਰਦਾਨਾ ਤੇ ਜਿਹੜਾ ਅੰਬਚੂਰਨ ਹੁੰਦਾ, ਉਹ ਤੁਹਾਨੂੰ ਟੇਸਟ ਬਹੁਤ ਵਧੀਆ ਦਿੰਦਾ ਤੇ ਕਲਰ ਵੀ ਦਿੰਦਾ ਆ। ਤੇ ਇਹ ਆਪਾਂ ਪਾਇਆ ਬੇਸਣ। ਮੈਂ ਬੇਸਣ ਬਹੁਤ ਥੋੜ੍ਹਾ ਪਾਉਂਦੀ ਹੁੰਦੀ ਹਾਂ, ਤੇ ਕਾਫੀ ਹੈਗੇ ਆ ਲੋਕ ਜਿਹੜੇ ਵੀ ਹੈਗੇ ਆ ਬੇਸਣ ਬਹੁਤ ਜ਼ਿਆਦਾ ਬੇਸਣ ਪਾ ਲੈਂਦੇ ਆ, ਪਰ ਮੈਂ ਬੇਸਣ ਘੱਟ ਪਾਉਂਦੀ ਹੁੰਦੀ ਹਾਂ ਤੇ ਸਮਾਨ ਜ਼ਿਆਦਾ ਪਾਉਂਦੇ ਹੁੰਦੇ ਹਾਂ ਆਪਾਂ। ਜੇ ਇਹਦੇ ਵਿੱਚ ਤੁਸੀਂ ਪਨੀਰ ਪਾਉਣਾ, ਉਹ ਵੀ ਪਾ ਸਕਦੇ ਆ, ਪਰ ਮੈਂ ਪਨੀਰ ਨਹੀਂ ਪਾਇਆ ਅੱਜ। ਮੈਂ ਪਿਆਜ਼ ਤੇ ਆਲੂ ਵਾਲੀ ਬਣਾ ਰਹੀ ਹਾਂ, ਤੇ ਉਹ ਵੀ ਥੋੜ੍ਹੇ ਜਿਹੇ ਬਣਾ ਰਹੀ ਹਾਂ, ਕਿਉਂਕਿ ਇਹ ਦੋ ਜਾਣੇ ਸੀਗੇ ਤੇ ਤੀਜੀ ਮੈਂ ਆ, ਤੇ ਕਹਿੰਦੇ ਸੀ ਚੱਲ ਥੋੜ੍ਹੇ ਖਾਣੇ ਆ। ਬੇਟੇ ਹੁਣੀ ਬਾਹਰ ਗਏ, ਉਹ ਕਹਿੰਦੇ ਸੀ ਕਿ ਨਹੀਂ ਕੁਛ ਖਾਣਾ, ਤੇ ਫਿਰ ਮੈਂ ਕਿਹਾ ਚੱਲ ਥੋੜ੍ਹੇ ਜਿਹੇ ਇਹਨਾਂ ਦੇ ਕਈ ਦਿਨਾਂ ਦੇ ਕਹਿ ਰਹੇ ਆ ਕਿ ਪਕੌੜੇ ਖਾਣੇ ਆ, ਪਕੌੜੇ ਖਾਣੇ ਆ। ਤੇ ਮੈਂ ਲੱਗੀ ਤਾਂ ਵੈਸੇ ਸਾਗ ਬਣਾਉਣ ਸੀਗੀ, ਤੇ ਇਹ ਅੰਬਚੂਰਨ ਤੇ ਹੈਗੇ ਪਾਇਆ ਤੇ ਨਾਰਦਾਨਾ ਮੈਂ ਪਾਤਾ ਇਹਦੇ ਵਿੱਚ। ਤੇ ਉਹਦਾ ਕਰਕੇ ਹੁਣ ਮੈਂ ਕਿਹਾ ਚੱਲ ਪਹਿਲਾਂ ਇਹਨਾਂ ਨੂੰ ਪਕੌੜੇ ਬਣਾ ਕੇ ਖਿਲਾ ਦਿਆਂ, ਜਿਹੜੇ ਇਹ ਰੋਜ਼ ਕਹੀ ਜਾਂਦੇ ਕਈ ਦਿਨਾਂ ਦੇ। ਤੇ ਵੈਸੇ ਮੈਂ ਘੋਲ ਨਹੀਂ ਕਰਦੀ ਹੁੰਦੀ, ਜੇ ਇੱਦਾਂ ਚੀਜ਼ ਬਣਾ ਲੈਂਦੀ, ਪਰ ਊਂ ਅਸੀਂ ਤੇਲ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਬਸ ਜਦੋਂ ਕਿਤੇ ਆਹੀ ਤੇਲ ਮਹੀਨੇ ਬਾਅਦ ਕਦੇ ਤੇਲ ਪਕੌੜੇ ਬਣਾ ਲਏ ਜਾਂ ਕੋਈ ਪੂਰੀਆਂ ਪਾਰੀਆਂ ਭਟੂਰੇ ਬਣਾਉਂਦੀ ਕਿਤੇ ਹੋਇਆ ਤਾਂ ਇੱਦਾਂ ਬਣਾ ਲਈਦੇ, ਨਹੀਂ ਜ਼ਿਆਦਾ ਆਪਾਂ ਤੇਲ ਨਹੀਂ ਯੂਜ਼ ਕਰਦੇ। ਜਿਹੜੇ ਤੜਕੇ ਵਗੈਰਾ ਲਾਉਂਦੇ ਹਾਂ, ਉਹ ਮੈਂ ਜਾਂ ਕੋਕੋਨਟ ਓਇਲ ਹੁੰਦਾ ਉਹਦੇ 'ਚ, ਜਾਂ ਮੈਂ ਦੇਸੀ ਘਿਓ 'ਚ ਲਗਾਉਂਦੀ ਹਾਂ। ਇਹ ਸਿਹਤ ਲਈ ਆਪਣੇ ਟਰਾਈ ਕਰਦੇ ਹਾਂ ਕਿ ਜਿੰਨਾ ਕੁ ਆਪਾਂ ਖਿਆਲ ਰੱਖ ਸਕੀਏ ਰੱਖ ਲਈਏ। ਆ ਲਓ ਜੀ, ਇਹ ਨਾ ਚਮਚਿਆਂ ਚਮਚਿਆਂ ਨਾਲ ਕੰਮ ਨਹੀਂ ਆਉਂਦਾ। ਇਹ ਜਿਹੀਆਂ ਚੀਜ਼ਾਂ ਜਿਹੜੀਆਂ ਆਪਣੇ ਹੱਥਾਂ ਦੇ ਨਾਲ ਮਲੀਆਂ ਜਾਂਦੀਆਂ ਚੀਜ਼ਾਂ, ਤੇ ਉਹ ਚਮਚਿਆਂ ਨਾਲ ਉਹ ਗੱਲ ਨਹੀਂ ਬਣਦੀ, ਹੈ ਨਾ। ਤੇ ਆਪਾਂ ਹੁਣ ਦੇਖਣ ਲੱਗੇ ਹਾਂ ਕਿ ਤੇਲ ਕਿੰਨਾ ਕੁ ਗਰਮ ਹੋ ਗਿਆ।
ਤੇ ਵੈਸੇ ਤਾਂ ਇੱਥੇ ਜਿੱਦਾਂ ਮੈਂ ਹੁਣ ਪਕੌੜੇ ਪਾ ਕੇ ਹੱਥ ਧੋਣ ਸਿੰਕ 'ਤੇ ਗਈ ਹਾਂ ਵੈਸੇ, ਤੇ ਮੈਂ ਭਾਂਡਾ ਡੋਂਗਾ ਭਰ ਕੇ ਜਾਂ ਪਤੀਲੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖ ਲੈਂਦੀ ਨਿੱਘਾ ਜਿਹਾ, ਜਿਹੜਾ ਨਾਲ ਦੀ ਨਾਲ ਹੱਥ ਸਾਫ਼ ਕੀਤੇ ਜਾਣ। ਬਾਰ-ਬਾਰ ਭਾਂਡਿਆਂ ਨੂੰ, ਜਿਵੇਂ ਕੜਛੀਆਂ ਨੂੰ ਜਾਂ ਹੱਥ ਕਿਸੇ ਚੀਜ਼ਾਂ ਨੂੰ ਨਾ ਲੱਗਣ, ਤੇ ਉੱਥੇ ਰੱਖ ਲੈਂਦੇ ਹਾਂ ਇੱਕ ਭਾਂਡਾ ਭਰ ਕੇ ਪਾਣੀ ਦਾ, ਤੇ ਉਹਦੇ 'ਚ ਹੱਥ ਸਾਫ਼ ਕਰ ਲੈਂਦੀ ਹੁੰਦੀ ਹਾਂ। ਤੇ ਨਾਲ ਹੀ ਇੱਕ ਟਾਵਲ ਰੱਖ ਲੈਂਦੀ ਜਿਹੜਾ ਧੋਣ ਵਾਲਾ ਹੋਵੇ। ਗਰਮ ਗਰਮ ਪਕੌੜੇ ਹੁਣ ਆਪਾਂ ਕੱਢਣ ਲੱਗੇ ਹਾਂ। ਤੇ ਨਾਲ ਮੈਨੂੰ ਹੋਰ ਵੀ ਕੰਮ ਮੇਰੇ ਬਹੁਤ ਦਿਖਦੇ। ਦੇਖੋ ਜੀ, ਮੇਰੇ ਪਕੌੜੇ ਬਣ ਕੇ ਤਿਆਰ। ਅੱਛਾ, ਕਈ ਆਪਾਂ ਇਹਨਾਂ ਨੂੰ ਪਕੌੜੇ ਕਹਿੰਦੇ ਆ ਤੇ ਕਈ ਇੰਡੀਆ ਦੇ ਵਿੱਚ ਪਤੌੜ ਕਹਿੰਦੇ ਆ, ਪਰ ਮੇਰੇ ਖਿਆਲ 'ਚ ਇਹਨਾਂ 'ਚ ਮੈਨੂੰ ਲੱਗਦਾ ਕਿ ਇਹਨਾਂ 'ਚ ਕੋਈ ਫਰਕ ਨਹੀਂ ਹੈਗਾ। ਪਤੌੜ ਤੇ ਪਕੌੜੇ ਸੇਮ ਹੀ ਹੁੰਦੇ ਆ, ਪਰ ਬੋਲਣ 'ਚ ਫਰਕ ਪੈ ਜਾਂਦਾ ਕਿ ਕੌਣ ਕੀ ਕਹਿੰਦਾ ਹੈ ਨਾ। ਸਾਰਿਆਂ ਦੀ ਜਿਵੇਂ ਛੋਟੀ ਛੋਟੀ ਜਗ੍ਹਾ 'ਤੇ ਆਪਣੀ ਬੋਲੀ ਚੇਂਜ ਹੋ ਜਾਂਦੀ ਹੈ। ਤੇ ਹੁਣ ਇੱਕ ਮੈਂ ਆਹ ਕੁਛ ਹੋਰ ਬਣਾਉਣ ਲੱਗੀ ਹਾਂ। ਇਹ ਮੈਨੂੰ ਨਾ ਚੌਲ ਪਏ ਸੀ ਬਚੇ। ਜੇ ਤੁਹਾਡੇ ਕੋਲ ਵੀ ਨਾ ਕਦੀ ਚੌਲ ਤੁਸੀਂ ਨਹੀਂ ਖਾਧੇ ਜਾਂ ਬਚ ਗਏ, ਜਾਂ ਕਹਿੰਦੇ ਨੂਣ ਨਾਲ ਚੌਲ ਆਪਣੇ ਬਚ ਹੀ ਜਾਂਦੇ ਆ, ਕਈ ਵਾਰ ਐਕਸਟਰਾ ਬਣਾਏ ਜਾਂਦੇ ਆ ਨਾ। ਤੇ ਫਿਰ ਮੈਂ ਕਿਹਾ ਚਲੋ ਹੁਣ ਇਹਨਾਂ ਦੇ ਵੀ ਥੋੜ੍ਹੇ ਜਿਹੇ ਚੌਲ ਸੀ ਤੇ ਮੈਂ ਕਿਹਾ ਚੱਲ ਇਹਨਾਂ ਦੇ ਵੀ ਕੁਛ ਬਣਾ ਕੇ ਦੇ ਦਿਆਂ। ਤੇ ਮੈਂ ਕੀ ਕੀਤਾ, ਇਹ ਲਈ ਤਾਂ ਸੌਰੀ, ਮੇਰੀ ਟਰੇ ਦਿਖਦੀ ਨਹੀਂ, ਮੈਂ ਕੈਮਰਾ ਸਾਈਡ 'ਤੇ ਹੋ ਗਿਆ। ਤੇ ਮੈਂ ਲਿੱਤੇ ਸੀ, ਇਹਦੇ ਵਿੱਚ ਪਾਏ ਸੀ ਚੌਲ ਤੇ ਥੋੜ੍ਹਾ ਜਿਹਾ ਪਾਇਆ ਬੇਸਣ ਤੇ ਪਾਲਕ। ਤੁਸੀਂ ਇਹਦੇ ਵਿੱਚ ਮਿਕਸ ਵੈਜ ਪਾ ਸਕਦੇ ਆ, ਕੋਈ ਵੀ ਨੂਣ ਮਿਰਚ ਮਸਾਲਾ ਤੇ ਮਿਕਸ ਵੈਜ ਪਾ ਲਓ। ਤੇ ਮੇਰੇ ਕੋਲ ਪਾਲਕ ਸੀ, ਮੈਂ ਪਾਲਕ ਪਾ ਰਹੀ ਹਾਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਓ, ਗ੍ਰਾਈਂਡ ਨਹੀਂ ਕਰਨੇ, ਮਿਕਸ ਕਰਨੇ ਆ ਹੱਥ ਨਾਲ। ਮਿਕਸ ਕਰਕੇ ਬੇਸਣ ਪਾ ਕੇ, ਤੇ ਜੇ ਤੁਸੀਂ ਮਾੜਾ ਜਿਹਾ ਦਹੀਂ ਪਾਉਣਾ ਪਾ ਲਓ, ਤੇ ਜੇ ਨਹੀਂ ਤੁਸੀਂ ਦਹੀਂ ਪਾਉਣਾ ਤਾਂ ਤੁਸੀਂ ਪਾਣੀ ਨਾਲ ਵੀ ਮਾੜੇ ਜਿਹੇ ਨਾਲ ਕਰਕੇ ਇਹਨੂੰ ਕਰ ਸਕਦੇ ਹੋ। ਤੇ ਮੈਂ ਇਹ 'ਚ ਪਾਇਆ ਸੀ ਦਹੀਂ। ਦਹੀਂ ਪਾ ਕੇ, ਨੂਣ ਮਿਰਚ ਮਸਾਲਾ ਪਾ ਕੇ, ਜੇ ਅੰਬਚੂਰਨ ਪਾਉਣਾ, ਅਨਾਰਦਾਨਾ ਪਾਉਣਾ, ਜੋ ਤੁਹਾਨੂੰ ਜਿੱਦਾਂ ਆਪਾਂ ਨੋਰਮਲ ਚੀਜ਼ਾਂ ਪਾਉਣਾ ਉੱਦਾਂ ਪਾ ਲਓ। ਪਾ ਕੇ ਇਹਨੂੰ ਨਾ ਫਿਰ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਮਲ ਲਓ, ਮਲ ਕੇ ਮਿਕਸ ਕਰ ਲਓ ਸਾਰਾ ਕੁਛ ਨੂੰ, ਕਹਿਣ ਦਾ ਮਤਲਬ। ਤੇ ਮਿਕਸ ਕਰੋਗੇ ਜਦੋਂ, ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਇਹਦੇ ਬਣਾਉਣੀ ਆ, ਗੋਲ ਗੋਲ ਬਣਾ ਸਕਦੇ ਹਾਂ, ਪਰ ਮੈਂ ਗੋਲ ਗੋਲ ਬਣਾਉਂਦੀ ਹੁੰਦੀ ਹਾਂ। ਉਹ ਵੀ ਦੇਖਣ ਲੱਗਿਆ ਮੈਨੂੰ ਕੀ ਬਣਾਉਂਦੀ ਆ, ਕੀ ਕਰਨ ਲੱਗੀ ਆ। ਤੇ ਇਹਨੂੰ ਕਰਨਾ ਗੋਲ ਗੋਲ ਬਣਾਉਣੇ ਆ ਆਪਾਂ ਇਹਨਾਂ ਦੇ। ਤੇ ਇਹਨਾਂ ਨੂੰ ਆਪਾਂ ਨਾ ਗੋਲ ਗੋਲ ਬਣਾਵਾਂਗੇ। ਆ ਦੇਖ ਲਓ, ਮੇਰੇ ਦੂਜੇ ਪਾਸੇ ਚਾਹ ਵੀ ਧਰੀ ਹੋਈ ਆ। ਉਹ ਕਹਿੰਦੇ ਨਾ ਅਸੀਂ ਪਕੌੜੇ ਤਾਂ ਬਣ ਗਏ, ਸਾਨੂੰ ਫੜਾ ਤੀ ਆ, ਨਾਲ ਸਾਨੂੰ ਚਾਹ ਵੀ ਚਾਹੀਦੀ ਆ। ਤੇ ਹੁਣ ਮੈਂ ਦੂਜੇ ਪਾਸੇ ਚਾਹ ਦਿਖਾਉਂਦੀ। ਘਰ ਦੇ ਕੰਮ ਨਹੀਂ ਲੋਟ ਆਉਂਦੇ, ਤੁਹਾਨੂੰ ਪਤਾ ਇੰਨਾ ਕੰਮ ਹੋ ਜਾਂਦਾ ਜਦੋਂ ਕਹਿੰਦੇ ਹੁੰਦੇ ਇੱਕ ਜਣਾ ਹੋਵੇ ਕੰਮ ਕਰਨ ਵਾਲਾ ਤੇ ਬਾਕੀ ਸਾਰੇ ਵਿਹਲੇ ਹੋਣ, ਵਿਹਲੇ ਕਹਿ ਸਕਦੇ ਹਾਂ, ਵੈਸੇ ਤਾਂ ਸਾਰੇ ਕੰਮ ਕਰਦੇ ਆ ਕਿਚਨ ਦੇ ਵਿੱਚ। ਕਹਿਣ ਦਾ ਮਤਲਬ ਕਿ ਇੱਕ ਬੰਦਾ ਕੰਮ ਕਰਨ ਵਾਲਾ। ਹੁਣ ਉੱਧਰ ਮੈਂ ਚਾਹ ਧਰੀ ਆ ਤੇ ਇੱਧਰ ਮੈਂ ਪਕੌੜੇ ਬਣਾ ਕੇ ਉਹਨਾਂ ਨੂੰ ਫੜਾ ਤੇ ਕਿ ਖਾਓ, ਤੇ ਕਹਿੰਦੇ ਮਿਰਚਾਂ ਘੱਟ ਆ, ਤੇ ਮੈਂ ਪਕੌੜਿਆਂ ਦੇ ਇੱਕ ਸੈੱਕ ਦੇ ਵਿੱਚ ਵੱਡੀਆਂ ਵੱਡੀਆਂ ਲਾਲ ਮਿਰਚਾਂ ਪਾ ਤੀਆਂ, ਮੈਂ ਕਿਹਾ ਚੱਕੋ। ਤੇ ਮੈਂ ਹੁਣ ਇਹ ਚੌਲਾਂ ਦੇ ਬਣਾ ਰਹੀ ਹਾਂ। ਇਹਦੇ ਵਿੱਚ ਕੁਛ ਨਹੀਂ ਪਾਇਆ, ਇਹਦੇ ਵਿੱਚ ਤੁਸੀਂ ਮਿਕਸ ਵੈਜ ਪਾਉਣਾ ਆ, ਚੌਲ ਪਾਉਣੇ ਆ ਤੇ ਥੋੜ੍ਹਾ ਜਿਹਾ ਬੇਸਣ ਪਾਉਣਾ ਬਸ।
ਤੇ ਹੋਰ ਨਹੀਂ ਆਪਾਂ ਇਹਦੇ ਵਿੱਚ ਕੁਛ ਪਾਇਆ, ਮੈਂ ਪਰ ਪਾਲਕ ਪਾਈ ਹੈ, ਤੁਸੀਂ ਕੋਈ ਵੀ ਵੈਜੀਟੇਬਲ ਪਾ ਸਕਦੇ ਹੋ। ਲਓ, ਮੇਰੇ ਪਕੌੜੇ ਤੇ ਬਣੇ ਪਏ ਆ, ਥੋੜ੍ਹੇ ਹੀ ਬਣਾਏ ਸੀਗੇ ਬਸ, ਕਹਿੰਦੇ ਹੁੰਦੇ ਉਹ ਸਨੈਕਸ ਲਈ, ਜਿਵੇਂ ਖਾਣ ਲਈ। ਆ ਮੇਰੇ ਲੱਡੂ ਜੀ ਮੈਂ ਬਣਾ ਬਣਾ ਕੇ ਗੋਲ ਗੋਲ ਬਣਾ ਕੇ ਪਾਏ ਆ। ਇੰਨੇ ਇਹ ਵਧੀਆ ਬਣਦੇ, ਬਿਲਕੁਲ ਨਹੀਂ ਖਿੱਲਰਦੇ ਚੌਲ। ਜੇ ਤੁਹਾਡੇ ਕੋਲ ਘਰੇ ਚੌਲ ਆਏ ਆ ਜਾਂ ਪਏ ਆ ਜਾਂ ਬਚ ਜਾਂਦੇ, ਕਈ ਵਾਰ ਆਪਾਂ ਬਣਾਉਂਦੇ ਆ ਬੋਇਲ ਕਰਕੇ ਜਾਂ ਤੜਕਾ ਲਗਾ ਕੇ, ਕੋਈ ਵੀ ਚੌਲ ਹੋਣ, ਉਹਨਾਂ ਨੂੰ ਤੁਸੀਂ ਸਿੱਟੇ ਨਾ ਕਰੋ, ਇੱਦਾਂ ਬਣਾਵੋ। ਬਣਾ ਕੇ ਇਹਨਾਂ ਨੂੰ ਤੇ ਇਹ ਮੈਂ ਫਰਾਈ ਕੀਤੇ ਆ, ਪਰ ਤੁਸੀਂ ਫਰਾਈ ਨਹੀਂ ਕਰਨੇ, ਤੁਸੀਂ ਸਟੀਮਰ ਹੈਗਾ, ਤੁਸੀਂ ਸਟੀਮਰ 'ਚ ਰੱਖ ਸਕਦੇ ਆ। ਫਰਾਈ ਕਰਨ ਦੀ ਇਹਨਾਂ ਨੂੰ ਲੋੜ ਨਹੀਂ ਹੁੰਦੀ। ਵੈਸੇ ਮੈਂ ਤਾਂ ਤੇਲ ਗਰਮ ਕੀਤਾ ਕਰਕੇ ਮੈਂ ਇਹਨਾਂ ਨੂੰ ਫਰਾਈ ਕੀਤਾ ਆ, ਤੇ ਮੈਂ ਕਿਸੇ ਸਟੀਮ ਕਰਕੇ ਤੁਹਾਨੂੰ ਬਣਾ ਕੇ ਦਿਖਾਉਂਗੀ ਜਿੱਦੇ ਮੇਰੇ ਕੋਲ ਫਿਰ ਚੌਲ ਬਚਣਗੇ। ਤੇ ਸਟੀਮ ਕਰਕੇ ਫਿਰ ਉਹਨਾਂ ਨੂੰ ਨੋਰਮਲ ਤੜਕਾ ਲਾ ਕੇ ਤੜਕੇ 'ਚ ਪਾ ਲਓ ਬਸ, ਉੱਦਾਂ ਹੀ ਖਾਣ ਲਈ ਚਾਹ ਦੇ ਨਾਲ। ਹਲੋ ਜੀ, ਮੇਰੇ ਪਕੌੜੇ ਬਣ ਗਏ, ਮੈਂ ਉਹਨਾਂ ਨੂੰ ਸਾਰੇ ਦੇ ਤੇ। ਤੇ ਹੁਣ ਮੇਰੇ ਹੈਗੇ ਆ ਭਾਂਡੇ ਪਏ ਸੀ, ਬਹੁਤ ਜ਼ਿਆਦਾ ਜਮ੍ਹਾਂ ਹੋ ਗਏ। ਸਾਰਿਆਂ ਨੇ ਖਾ ਕੇ ਤੇ ਚਾਹ ਪੀ ਕੇ ਪਤੀਲੇ ਵਗੈਰਾ ਸਾਰੇ ਭਾਂਡੇ ਪਏ। ਹੁਣ ਮੈਨੂੰ ਲੱਗਾ ਕਿ ਮੈਂ ਇਹਨਾਂ ਨੂੰ ਚੱਕਦਾ, ਤੇ ਫਿਰ ਉਹ ਕੋਈ ਨਾ ਕੋਈ ਫਿਰ ਕੰਮ ਨਿਕਲ ਆਉਂਦਾ ਤੇ ਫਿਰ ਲੋਟ ਨਹੀਂ ਆਉਂਦੇ ਭਾਂਡੇ ਵੀ। ਤੇ ਹੁਣ ਮੈਨੂੰ ਲੱਗਿਆ ਸੀ ਜਿੰਨੀ ਜਲਦੀ ਇਹ ਪਕੌੜੇ ਤੇ ਚਾਹ ਪੀ ਕੇ ਵਿਹਲੇ ਬੈਠੇ ਆ ਟਿਕ ਕੇ, ਤੇ ਆਪਾਂ ਓਨਾ ਚਿਰ ਭਾਂਡੇ ਭੁੰਡੇ ਨਿਬੇੜ ਦਈਏ। ਫਿਰ ਕਿਚਨ ਦੇ ਸਾਫ਼ ਹੋ ਜਾਏ ਨਾ ਇੱਕ ਵਾਰ, ਬਹੁਤ ਚੰਗਾ ਲੱਗਦਾ, ਨਹੀਂ ਤਾਂ ਫਿਰ ਖਿਝ ਜਿਹੀ ਆ ਜਾਂਦੀ। ਮੈਨੂੰ ਤਾਂ ਬਹੁਤ ਖਿਝ ਆਉਂਦੀ ਜਦੋਂ ਮੇਰੀ ਕਿਚਨ ਨਾ ਸਾਫ਼ ਹੋਵੇ। ਉਹ ਵੈਸੇ ਤਾਂ ਉੱਦਾਂ ਸਾਫ਼ ਹੁੰਦੀਆਂ, ਪਰ ਜਦੋਂ ਆਪਾਂ ਕੰਮ ਧੰਦੇ ਕਰਦੇ ਹਾਂ, ਤੁਹਾਨੂੰ ਪਤਾ ਹੀ, ਫਿਰ ਉਹ 'ਚ ਸਾਰੇ 'ਚ ਖਲਾਰਾ ਪੈ ਜਾਂਦਾ ਆ। ਤੇ ਹੁਣ ਇਹ ਕਹਿੰਦੇ ਚੱਲ ਆਪਾਂ ਬਾਹਰ ਨੂੰ ਵੀ ਚੱਲੀਏ, ਗੇੜਾ ਗੂੜਾ ਕੱਢ ਕੇ ਆਈਏ ਕਿਤੇ। ਤੇ ਮੈਂ ਕਿਹਾ ਮੇਰੇ ਤਾਂ ਅਜੇ ਕਿਚਨ ਦੇ ਕੰਮ ਹੀ ਨਹੀਂ ਨਿਬੜੇ, ਕਿਚਨ ਦੇ ਕੰਮ ਨਿਬੇੜੂੰਗੀ ਫਿਰ। ਕਿਚਨ ਸਫਾਈ ਕਰਨੇ, ਨਿੱਕੇ ਨਿੱਕੇ ਚੀਜ਼ ਨਿੱਕੀ ਨਿੱਕੀ ਡਿੱਗਦੀਆਂ ਹੀ ਰਹਿੰਦੀਆਂ ਹਨਾ। ਤੇ ਬਾਕੀ ਦਾ ਰਹਿੰਦਾ ਖੂੰਹਦਾ ਮੇਰਾ ਰਾਜਾ ਆ, ਤੇ ਰਾਜਾ ਮੇਰਾ ਖਲਾਰਾ ਪਾਉਂਦਾ। ਤੁਸੀਂ ਪਹਿਲੀਆਂ ਵੀਡੀਓ 'ਚ ਦੇਖਿਆ ਹੋਣਾ ਰਾਜਾ ਮੇਰਾ ਕੀ ਹੈ। ਮੇਰਾ ਇਹ ਹੈਗਾ ਪੈਰਟ ਰੱਖਿਆ ਹੋਇਆ, ਉਹਦਾ ਸਟੈਂਡ ਵੀ ਪਿਆ ਸਾਹਮਣੇ, ਤੇ ਇਹਦੇ ਤੇ ਆਣ ਕੇ ਖੇਡਦਾ ਆ। ਤੇ ਜਦੋਂ ਉੱਧਰੋਂ ਛਾਲ ਛੂਲ ਮਾਰਦਾ ਆ, ਤਾਂ ਫਿਰ ਜਿਹੜਾ ਮੇਰਾ ਚੀਜ਼ਾਂ ਹੁੰਦੀਆਂ, ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਉੱਡ ਜਾਂਦੀਆਂ। ਤੁਹਾਨੂੰ ਮੈਂ ਦਿਖਾਉਂਦੀ ਹਾਂ ਇਹਦੇ ਵਿੱਚ ਮੇਰੀਆਂ ਬਾਅਦ 'ਚ। ਇਹਨੇ ਮੈਂ ਪਿਆਜ਼ ਵਗੈਰਾ ਪਾਏ ਸੀਗੇ, ਜਿਹੜੇ ਪਕੌੜੇ ਵਗੈਰਾ ਬਣਾਏ ਸੀ, ਉਹਦੇ ਮੈਂ ਪਲੇਟ 'ਚ ਪਾ ਕੇ ਰੱਖ ਦਿੰਦੀ ਹਾਂ ਇਹਦੇ ਖੇਡਣ ਲਈ। 2 ਕੁ ਮਿੰਟ ਲਈ ਇਹ ਖੇਡਦਾ ਹੁੰਦਾ ਉਹਦੇ ਨਾਲ, ਪਿਆਜ਼ ਦੇ ਛਿਲਕਾਂ ਨਾਲ ਹੋ ਗਏ, ਆਲੂ ਦੇ ਹੋ ਗਏ, ਗੋਭੀ ਦੇ ਹੋ ਗਏ, ਜਿਹੜੇ ਵੀ ਮਰਜ਼ੀ ਹੋਣ, ਤਾਂ ਉਹਨਾਂ ਨਾਲ ਬੜਾ ਆਰਾਮ ਨਾਲ ਬੜੇ ਸੋਹਣੇ ਹੋ ਕੇ ਪਲੇ ਕਰਦਾ ਹੈ, ਖੇਡਦਾ ਆ ਇਹ। ਤੇ ਫਿਰ ਨਾ ਇਹ ਕੀ ਕਰਦਾ, ਜਦੋਂ ਫਿਰ ਇਹਨੇ ਉੱਠਣਾ ਹੁੰਦਾ ਤੇ ਫਿਰ ਇਹ ਉਹਦੇ ਦੇ ਉੱਤੇ ਹਵਾ ਮਾਰ ਜਾਂਦਾ, ਸਾਰਾ ਕੁਛ ਖਿਲਾਰ ਦਿੰਦਾ। ਇਹ ਹੈਗਾ ਮੇਰਾ ਨਾਈਫ, ਤੇ ਇਹਦੇ ਉੱਤੇ ਕਵਰ ਚੜ੍ਹਾ ਕੇ ਰੱਖਦੇ ਨੇ। ਵੱਡਾ ਨਾਈਫ ਆ, ਇਹਨੂੰ ਕਵਰ ਚੜ੍ਹਾ ਕੇ ਰੱਖਦੇ ਹਾਂ। ਤੇ ਮੈਨੂੰ ਹੁੰਦਾ ਕਿ ਮੇਰੀ ਕਿਚਨ ਦੇ ਵਿੱਚ ਜਿਹੜੀਆਂ ਚੀਜ਼ਾਂ ਉੱਤੇ ਵਰਕਟੋਪ 'ਤੇ, ਮੈਂ ਬਹੁਤ ਘੱਟ ਚੀਜ਼ ਵਰਕਟੋਪ 'ਤੇ ਰੱਖਦੀ ਹੁੰਦੀ ਹਾਂ। ਸਾਰੇ ਵਰਕਟੋਪ ਤੋਂ ਚੀਜ਼ਾਂ ਜਿਹੜੀਆਂ ਕਬੜਾਂ ਦੇ ਵਿੱਚ ਰੱਖਦੀ ਹਾਂ, ਸਾਈਡਾਂ 'ਤੇ ਲਾਉਂਦੀ ਹਾਂ। ਤੇ ਪਤਾ ਨਹੀਂ, I don't know, ਮੈਨੂੰ ਇੱਦਾਂ ਹੋਇਆ ਕਿ ਮੈਂ ਵਰਕਟੋਪ 'ਤੇ ਨਾ ਰੱਖਾਂ ਬਾਹਲੀਆਂ ਸਮਾਨ ਚੀਜ਼ਾਂ। ਤੇ ਇਹ ਹੁਣ ਮੈਂ ਭਾਂਡੇ ਧੋ ਕੇ, ਹੁਣ ਇਹ ਥੋੜ੍ਹੇ ਜਿਹੇ ਡਰਾਈ ਹੋ ਗਏ, ਤੇ ਮੋਟੇ ਮੋਟੇ ਜਿਹੜੇ ਹੈਗੇ ਵੱਡੇ ਵੱਡੇ ਭਾਂਡੇ ਮੈਂ ਉਹ ਚੱਕ ਕੇ ਰੱਖ ਦੇਣੇ ਆ, ਤੇ ਛੋਟੇ ਜਿਹੜੇ ਚਲੋ ਉਹ ਤਾਂ ਫਿਰ ਸੁੱਕ ਜਾਂਦੇ ਆ ਹਨਾ, ਤੇ ਵੱਡੇ ਰੁੜਦੇ ਫਿਰ ਫਿਰਦੇ ਰਹਿੰਦੇ, ਤੇ ਫਿਰ ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹੁਣ ਮੈਂ ਪੰਜ ਸੱਤ ਆਹ ਜਿਹੜੀਆਂ ਵੱਡੀਆਂ ਵੱਡੀਆਂ ਛਾਨਣੀਆਂ ਛੂਨਣੀਆਂ ਜਿਹੀਆਂ ਚੱਕ ਦੇਣੀਆਂ ਆ। ਤੇ ਦਿਨ ਵੀ ਬਹੁਤ ਸੋਹਣਾ ਸਾਡੇ ਲੱਗਾ ਹੋਇਆ ਅੱਜ। ਦੇਖੋ ਪਿਛਲੇ ਪਾਸੇ ਟਰੀ ਕਿੰਨੇ ਸੋਹਣੇ ਦਿਖਦੇ ਆ। ਤੇ ਇਹ ਆਪਣੀ ਗਾਰਡਨ ਹੈਗੀ ਆ, ਪਿਛਲੇ ਪਾਸੇ ਗਾਰਡਨ ਦਾ ਸਾਈਡ ਦਿਖਦੀ ਆ। ਤੇ ਆਹ ਦੇਖ ਲਓ ਜੀ, ਇਹ ਵੀ ਮੇਰੇ ਟੂ 'ਚ ਚੱਲੇ ਆ ਭਾਂਡੇ। ਤੇ ਹਜੇ ਮੇਰੇ ਟੀ ਟਾਵਲ ਉਹ ਸਾਹਮਣੇ ਬਾਲਟੀ 'ਚ ਭਿਉਂਤੇ ਪਏ, ਉਹ ਵੀ ਧੋਣੇ ਆ, ਕੱਲ੍ਹ ਦੇ ਭਿਉਂਤੇ ਹੋਏ ਆ। ਤੇ ਹਜੇ ਉਹ ਵੀ ਨਿਬੇੜਨੇ ਹੈਗੇ ਆ ਕਿ ਵਿਹਲੀ ਹੁੰਦੀ ਆ ਤਾਂ ਨਿਬੇੜਦੇ ਆ। ਵਿਹਲੀ ਤਾਂ ਮੇਰੇ ਕੋਲ ਹੁੰਦੀ ਓ ਹੀ ਨਹੀਂ। ਆਹ ਦੇਖ ਲਓ ਖਲਾਰਾ ਦਿਖਦਾ ਆਇਆ ਸੀਗਾ ਹੁਣ ਇਹ ਕਿ ਅਨੀਅਨ ਦੇ ਉੱਥੇ ਪਏ ਸੀਗੇ ਸਾਰੇ ਛਿਲਕ ਤੇ ਉੱਤੇ ਮਾਰੀ ਛਾਲ ਤੇ ਸਾਰੇ ਉਡਾ ਤੇ। ਇਹਦੀ ਹਵਾ ਬਹੁਤ ਪੈਂਦੀ ਹੈ ਜਦੋਂ ਇਹ ਉੱਡਦਾ ਆ, ਸਾਰਾ ਕੁਛ ਉਡਾ ਕੇ ਉਹ ਮਾਰਿਆ। ਬਸ ਮੇਰੀ ਕਿਚਨ ਸਾਰੀ ਸਾਫ਼ ਹੋ ਗਈ, ਹੁਣ ਬਸ ਝਾੜੂ ਫੇਰਨਾ ਆ ਤੇ ਉਸ ਤੋਂ ਬਾਅਦ ਆਪਾਂ ਹੁੰਨੇ ਆ ਵਿਹਲੇ। ਵਿਹਲੇ ਹੋ ਕੇ ਜੇ ਮੌਕਾ ਮਿਲਿਆ ਤੇ ਫਿਰ ਬੈਠੂੰਗੀ, 10 ਮਿੰਟ ਬੈਠੂੰਗੀ। ਤੇ ਹੁਣ ਸਫਾਈ ਹੋ ਗਈ ਤੇ ਬੱਚੇ ਹੈ ਨਹੀਂ ਗੇ ਘਰੇ ਅੱਜ, ਅਸੀਂ ਹੈਗੇ ਤਿੰਨੇ ਜਾਣੇ ਤੇ ਇਹ ਦੋਨੇ ਭਰਾ ਤੇ ਇੱਕ ਮੈਂ। ਤੇ ਹੁਣ ਅਸੀਂ ਸੋਚਦੇ ਹਾਂ ਕਿ ਆਪਾਂ ਵੀ ਚਲੋ ਗੇੜਾ ਗੂੜਾ ਕੱਢ ਕੇ ਆਈਏ ਕਿਸੇ ਪਾਸੇ ਨੂੰ, ਤੇ ਕਿੱਧਰ ਨੂੰ ਚੱਲੀਏ? ਤੇ ਇਹ ਕਿ ਸਾਡੀ ਬੈਕ ਡੋਰ ਗਾਰਡਨ ਨੂੰ ਜਾਂਦੀ ਹੈ ਜਿਹੜੀ, ਤੇ ਗਾਰਡਨ 'ਚ ਸਮਾਨ ਸਮੂਨ ਚੱਕਣਾ ਰੱਖਣਾ ਤੁਹਾਨੂੰ ਇਹ ਨਹੀਂ ਲੋਟ ਆਉਂਦਾ ਹੈ ਨਾ। ਤੇ ਬਾਹਰ ਉਹਦੇ ਬੇਟੇ ਦੇ ਦੋ ਕੁੱਤੇ ਵੀ ਆ, ਨਿੱਕੇ ਨਿੱਕੇ ਬੱਚੇ ਜਿਹੇ, ਉਹ ਵੀ ਬਾਹਰ ਬੈਠੇ ਆ। ਤੇ ਹੁਣ ਅਸੀਂ ਬਸ ਵਿਹਲੇ ਹੋ ਕੇ ਹੁਣ ਤੁਰ ਪਏ ਅਸੀਂ ਘੁੰਮਣ ਫਿਰਨ। ਤੇ ਹੁਣ ਇਹਦੀ ਵੀਡੀਓ ਤੁਹਾਨੂੰ ਮੈਂ ਕੱਲ੍ਹ ਨੂੰ ਦਿਖਾਊਂ ਕਿੱਥੇ ਘੁੰਮ ਫਿਰ ਕੇ ਆਏ ਆ।